ਉਡੀਕ ਲਾਇਆ ਭਾਈ ਦੇਖ ਜੀ ਸਾਰਾ ਸਾਰਾ ਮੈਂ ਤਾਂ ਲਾਦਾ ਆਟੀ ਦਾ ਮਾਰਤੀ ਹੋ ਸਾਰੀ ਆ ਬਣੀ ਨੰਬਰ ਇਹਨੂੰ ਲੋਕ ਨਾ ਯਾਰ ਉਹ ਬੜੀ ਐਂਬੂਲੈਂਸ ਆ ਭਾਈ ਕੀ ਨਾਮ ਹੈ ਤੇ ਕੀ ਗੱਲ ਹੋਈ ਹੈ ਸਾਰੀ ਸਰ ਮੇਰਾ ਨਾਮ ਜਸਵੀਰ ਸਿੰਘ ਆ ਤੇ ਐਕਸੀਡੈਂਟ ਜਿਹੜਾ ਹੋਇਆ ਮੇਰੀ ਸੱਸ ਦਾ ਮੇਰੀ ਚਾਚਾ ਜੀ ਦੀ ਕੁੜੀ ਆ ਪਟਿਆਲੇ ਤੋਂ ਬੇਸਿਕਲੀ ਬਿਲੋਂਗ ਕਰਦੀ ਸੀ ਤੇ ਉਹਨੂੰ ਉਹਦਾ ਮੈਰਿਜ ਹੋਈ ਸੀ ਕਿ ਇੱਥੇ ਹਿਰਦਾਪੁਰ ਤੇ ਉਹ ਡਿਊਟੀ ਕਰਦੀ ਸੀ ਨਾਈਕ ਠਾਪਰ ਕਾਲਜ ਦੇ ਵਿੱਚ ਵਾਰਡ اٹੈਂਡੈਂਸੀ ਲਈਦੀ ਸੀ ਉਹਦੀ ਹੋਸਟਲ ਦੀ ਆਪਣੀ ਡਿਊਟੀ ਤੇ ਆ ਰਹੀ ਸੀ ਤੇ ਇਹ ਥਾਰ ਵਾਲੀ ਗੱਡੀ ਆ ਜਿਹੜੀ ਇੱਥੇ ਗੱਡੀ ਦੇ ਉੱਪਰ ਮਾਰੋ ਕੈਮਰਾ ਜਿਹੜਾ ਇਹ ਆ ਥਾਰ ਗੱਡੀ ਆ ਇਹਨਾਂ ਨੇ ਬ੍ਰੇਕ ਕੀਤੀ ਹੋਈ ਸੀ ਦੋ ਬੰਦੇ ਸੀ ਇਹਦੇ ਵਿੱਚ ਤੇ ਇਹਨਾਂ ਨੇ ਪਹਿਲਾਂ ਤਾਂ ਦੋ ਬੰਦਿਆਂ ਨੂੰ ਹਿੱਟ ਕੀਤਾ ਉਹਨਾਂ 'ਚ ਸ਼ਾਇਦ ਇੱਕ ਤਾਂ ਪੂਰੀ ਤਰ੍ਹਾਂ ਡੈੱਡ ਹੋ ਗਿਆ ਇੱਕ ਸੀਰੀਅਸ ਹੈ ਤੇ ਉਸ ਤੋਂ ਬਾਅਦ ਭੱਜਣ ਦੀ ਕੋਸ਼ਿਸ਼ ਦੇ ਵਿੱਚ ਇਹਨਾਂ ਨੇ ਮੇਰੀ ਸਿਸਟਰ ਨੂੰ ਵੀ ਲਪੇਟ ਲਿਆ ਉਹ ਸਿਸਟਰ ਦੀ ਇੰਨੀ ਬੁਰੀ ਤਰ੍ਹਾਂ ਹਾਲਤ ਹੋਈ ਆ ਵੀ ਕੁੜੀ ਦੇ ਪਿੰਡੇ ਦੇ ਕੋਈ ਕੱਪੜਾ ਨਹੀਂ ਛੱਡਿਆ ਪੂਰੇ ਹੱਡ ਪੈਰ ਕੋਈ ਸਾਰੇ ਤੋੜਦੇ ਉਹਦੇ ਤੇ ਉਹ ਗੱਡੀ ਜਿਹੜੀ ਆ ਉਹਦੇ ਸਕੂਟੀ ਦੇ ਉੱਪਰ ਚੜ ਗਈ ਕੁੜੀ ਵੀ نیچے ਆ ਗਈ ਜਿਸ ਕਰਕੇ ਗੱਡੀ ਰੁਕ ਗਈ ਨਹੀਂ ਇਹ ਹੋਰ ਵੀ ਕਿਸੇ ਨੂੰ ਮਾਰਦੇ ਹੁਣ ਗੱਲ ਇਹ ਆ ਰਹੀ ਆ ਵੀ ਬੰਦਾ ਜਦੋਂ ਫੜਿਆ ਆਨ ਫ੍ਰੈਡ 2 ਘੰਟੇ ਤੋਂ ਉੱਪਰ ਹੋ ਗਏ ऑन दी स्पॉट उस द मेडिकल होना चाहिए जेड़ा पुलिस ने ਹਾਲ ਤੱਕ ਕਰਾਇਆ ਨਹੀਂ ਪਹਿਲਾਂ ਤਾਂ ਸਾਨੂੰ ਬੰਦਾ ਹੀ ਦਿਖਾ ਦੇ ਹੁਣ ਦੇਖੋ ਤੁਸੀਂ ਪੁਲਸ ਵਾਲਿਆਂ ਨੇ ਗੇਟ ਲਾਇਆ ਹੋਇਆ ਸਾਨੂੰ ਬਾਹਰ ਖੜਾ ਆ ਰਕਿਆ ਸੀ ਕੋਈ ਮੁਜਰਮ ਹੈ ਸਾਨੂੰ ਬਾਹਰ ਖੜਾ ਹੰਦਾ ਕੀ ਮਤਲਬ ਹੈ ਸਾਨੂੰ ਬਾਹਰ ਕਢਾਇਆ ਪੁਲਸ ਵਾਲਿਆਂ ਨੇ ਗੇਟ ਲਾਇਆ ਹੈ ਥਾਣੇ ਵਾਲਿਆਂ ਨੇ ਹੁਣ ਜਾਂ ਤਾਂ ਉਹਨਾਂ ਨੂੰ ਕੋਈ ਪ੍ਰੈਸ਼ਰਾਈਜ਼ ਕੀਤਾ ਗਿਆ ਜਾਂ ਕੋਈ ਪੈਸੇ ਦਾ ਬਰਡਨ ਪਾਇਆ ਜਾਂ ਕੋਈ ਪਾਵਰ ਦਾ ਗਲਤ ਇਸਤੇਮਾਲ ਕਰ ਰਿਹਾ ਜਿਹੜਾ ਹਾਲ ਤੱਕ ਉਹਦਾ ਮੈਡੀਕਲ ਨਹੀਂ ਹੋਇਆ ਅਸੀਂ ਬੱਸ ਇਹ ਹੀ ਸਾਫ਼ ਚਾਹੁੰਦੇ ਆ ਵੀ ਬੰਦਾ ਉਹ ਹੈਗਾ ਨਾਰਾਈ ਕਿਤੇ ਰਾਤੋ ਰਾਤ ਨੂੰ ਭਜਾ ਨਾ ਦੇਣ بس یہ ہی اسے انصاف دی ਮੰਗ ਕਰਦੇ ਆ ਕਿ بندے ਦਾ ਨਾਲ دی ਨਾਲ میڈیکل ਹੋਵੇ پولیس میڈیکل نہیں کرا رہی اپنی ਢਿੱਲ برتری ہے پولیس جبکہ قانون ਹੈ ਵੀ ਨਾਲ دی ਨਾਲ میڈیکل ہونا ਜਿੱਦੇ ਜਦੋਂ ਬੰਦਾ ਕਸਟਡੀ ਚ ਲਿਆ ਸਰ ਕੀ معاملہ ਹੋਇਆ ਅੱਜ ਅੱਜ ਸ਼ਾਮ ਨੂੰ ਸਾਨੂੰ ਇਨਟੀਮੇਸ਼ਨ ਮਿਲੀ ਸੀ ਪਾਤਸਰ ਰੋਡ ਤੇ ਐਕਸੀਡੈਂਟ ਹੋਇਆ ਤੇ ਇਮੀਡੀਏਟ ਅਸੀਂ ਜਾ ਕੇ ਉੱਥੇ ਲਫਾ ਕਿਤੇ ਜਾ ਕੇ ਸਥਿਤੀ ਦੇਖੀ ਜੀ ਉੱਥੇ ਇੱਕ ਲੇਡੀਜ਼ ਦੀ ਡੈਥ ਹੋ ਗਈ ਸੀ ਤੇ दो ਆਦੇ ਹੋਰ ਦੋ ਹੋਰ ਲੜਕੇ ਇੰਜਰਡ ਹੋਏ ਠੀਕ ਹਾਂਜੀ ਹਾਂਜੀ ਅਸੀਂ ਪਹਿਲਾ ਮੌਕੇ ਤੇ ਹਸਪੀਟਲ ਚ ਅਸੀਂ ਪਹੁੰਚਤਾ ਸੀ ਤੇ ਦੋ ਬਾਰ ਸਾਂਗੇ ਉਹਨਾਂ ਦਾ ਕਸੀਬ ਕਰ ਲਿਆ ਸਤ ਤਕਰੀਬਨ ਕਿੰਨੇ ਬੰਦੇ ਸੀ ਜਿਹੜੇ ਇਸ ਡਕਟ ਹਾਦਸੇ ਦੇ ਵਿੱਚ ਜੋਖਮੀ ਨੂੰ ਨੇ ਮੌਤ ਹੋਈ ਤੇ ਕਿੰਨੇ ਗਾਰਜ ਸਬਾਤ ਸੀ ਸਾਡੇ ਕੋਲੇ ਹੁਣ ਤੱਕ ਇੰਟੀਮੇਸ਼ਨ ਹੀ ਆਈ ਹੈ ਇਹ ਤਾਂ ਫਿਰ ਹੁਣ ਬਾਅਦ ਚ ਪਤਾ ਲੱਗੂਏ ਸਾਡਾ ਅਜੇ ਇੰਟੀਮੀਸ਼ਨ ਇਹ ਹੀ ਹੈ ਜੀ ਤੇ ਜਦੋਂ ਇਹਨਾਂ ਦੇ ਬਾਰੇ ਕੋਈ ਸਾਡੇ ਕੋਈ ਪਹੁੰਚੋ ਹੀ ਨਹੀਂ ਕਾਰਪੋਰੇਟ ਨਹੀਂ ਬੰਦਾ ਅਸੀਂ ਉਹ ਗੱਡੀ ਵਾਲਾ ਸੀ ਜਿਹੜਾ ਉਹ ਅਜੇ ਅਸੀਂ ਆਇਡੈਂਟੀਫਾਈ ਹੋ ਗਿਆ ਹਾਂ ਹਾਂਜੀ ਹਾਂਜੀ ਤੁਸੀਂ ਕਰ ਰਹੇ ਹੋ ਜੋ ਕੋਈ ਲੀਗਲ ਪ੍ਰੋਸੀਜਰ ਹੈ ਜਿਹੜਾ ਸਾਰਾ ਅਡਾਪਟ ਕਰ ਸਰ ਪਰਿਵਾਰ ਨੂੰ ਉੱਪਰ ਕਹਿ ਰਹੇ ਕਿ ਬੰਦੇ ਤਿੰਨ ਸੀ ਪਰ ਬੰਦਾ ਹੁਣ ਤੱਕ ਇੱਕ ਦਾ ਹੋ ਗਿਆ ਐਕਸੀਡੈਂਟ ਦੇ ਵਿੱਚ ਤਾਂ ਚਾਰ ਜੋ ਮਰ ਚੁਣ ਜੇ ਡਰਾਈਵਰ ਹੁੰਦਾ ਜੀ ਐਸ ਪਰ ਲਾਈ ਜੀ ਚੱਲਾਂਗੇ ਤੇ ਲਾਤ ਤੋਂ ਬਾਅਦ ਨਹੀਂ ਨਾ ਅਸੀਂ ਜਾ ਸਕਦੇ ਜੋ ਕਾਨੂੰਨ ਹੋਊਗਾ ਉਹਦੇ ਮੁਤਾਬਕ ਜੀ ਅਸੀਂ ਕਰੀਏ ਸਰ ਜੀ ਡੈਟ ਕੋਟਿਸ ਫਲੇ ਕਿੰਨੇ ਹਸਪੀਟਲ ਚ ਰਖਾਈ ਜੀ ਬੋਰਚੀ ਚ ਜੀ ਜੀ ਦਾ ਕੀ ਨਾਮ ਸੀ ਕਿੰਨੀ ਉਮਰ ਦੀ ਸੀ ਲੇਡੀ ਜੀ ਦੀ ਏਜ अबाउट 42 ইয়ার্স ਸੀ ਤੇ ਉਹਦਾ ਨਾਮ ਸੀ ਕਿੰਨੇ ਪਰ ਬਤਾਲਾ ਇਹ ਹਕ ਦਾ ਪਰ ਪੰਡੇ ਜੀ ਸਾਡੇ ਤੇ ਜਿਹੜਾ ਇਹ ਕਾਰ ਸਪੋਰਟ X4 ਨਾਲ ਸੋ ਜਿਹੜੇ ਕਿਹੜੇ ਪਿੰਡ ਦੇ ਨਾਲ ਆ ਰਹੇ ਕੋਈ ਪਤਾ ਨਹੀਂ ਜਿਹੜੇ ਜਿਹੜੇ ਇੰਜਰਡ ਨੇ ਦੀ ਉਹਨਾਂ ਦੀ ਅਜੇ ਪੂਰੀ ਡਿਟੇਲ ਚ ਨਹੀਂ ਜੀ ਇਹਦੇ ਜਿਹੜਾ ਕਾਰਸਪਾਸਾ ਉਹ ਇਹ ਸਿੰਬੜੋ ਪਿੰਡ ਪਿੰਦੇ ਉੱਥੋਂ ਦਾ ਜੀ ਇਹ ਇੱਕ ਆ ਜੰਗੀ ਹੈ ਜੀ ਜਿਹੜਾ ਪੜਿਆ ਹੈ ਜਿਹੜਾ ਸਰ ਸਮਝਿਆ ਪੜਿਆ ਹੈ ਉਹ ਡਰੰਕ ਕੀਤੀ ਹੋਈ ਹੈ ਕਿਸ ਤਰ੍ਹਾਂ ਉਹ ਸਰ ਮੈਡੀਕਲ ਕਰਾਉਣ ਗਈ ਸੀ ਉਸ ਤੋਂ ਬਾਅਦ ਪੁਸ਼ਟੀ ਹੋਊਗੀ ਜੀ ਮੈਡੀਕਲ ਤੋਂ ਬਾਅਦ ਐਨਆਰਏ ਦਾ ਜ਼ਿਕਰ ਆ ਰਿਹਾ ਮੁੰਡਾ ਐਨਆਰਏ ਕੁਝ ਕੋਈ ਗੱਲ ਸਮਝ ਨਹੀਂ ਆ ਸਰ ਇਹ ਤਾਂ ਸਰ ਇਨਵੈਸਟੀਗੇਸ਼ਨ ਦੇ ਵਿੱਚ ਜਦੋਂ ਆਊਗੀ ਜੀ ਤੁਸੀਂ ਕਲੀਅਰ ਕਰਵਾਂਗੇ ਠੀਕ ਹੈ